ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਆਪਣਾ ਨਾਮ ਤੇ।
ਭਾਈ, ਮੈਂ ਸੁਰਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਪਠਾਨਕੋਟ ਅਤੇ ਹਲਕਾ ਇੰਚਾਰਜ ਪਠਾਨਕੋਟ ਦੀ ਸੇਵਾ ਨਿਭਾ ਰਿਹਾ।
ਚੀਮਾ ਸਾਹਿਬ ਦੀ ਕਿਸ ਤਰ੍ਹਾਂ ਦੀ ਪੋਜੀਸ਼ਨ ਚੱਲ ਰਹੀ?
ਇਸ ਸਮੇਂ ਜੀ ਜੋ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਔਰ ਸਾਨੂੰ ਇਸ ਸਮੇਂ ਜਿਹੜਾ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਬਹੁਤ ਹੀ ਨਿਹਾਇਤ ਹੀ ਇਮਾਨਦਾਰ ਔਰ ਬਹੁਤ ਹੀ ਮਿਹਨਤੀ, ਇੱਕ ਬਹੁਤ ਹੀ ਵਧੀਆ ਚਿਹਰਾ ਜਿਹੜਾ ਹੈਗਾ ਡਾਕਟਰ ਦਲਜੀਤ ਸਿੰਘ ਚੀਮਾ ਜੀ ਦੇ ਰੂਪ 'ਚ ਦਿੱਤਾ ਹੈ। ਔਰ ਉਹਨਾਂ ਦੇ ਆਉਣ ਦੇ ਵਿੱਚ ਪਠਾਨਕੋਟ ਜਿਹੜਾ ਸਾਰਾ ਸਿਟੀ ਪਠਾਨਕੋਟ ਹੈ ਜਾਂ ਜ਼ਿਲ੍ਹਾ ਪਠਾਨਕੋਟ ਦੀ ਵੀ ਗੱਲ ਕਰੀਏ, ਮੈਂ ਜ਼ਿਆਦਾ ਦੂਰ ਤਾਂ ਨਹੀਂ ਗੱਲ ਕਰਦਾ, ਬੇਸਿਕਲੀ ਸਾਰੇ ਨੌਆਂ ਹਲਕਿਆਂ 'ਚ ਹੀ ਸਾਡਾ ਬਹੁਤ ਜ਼ਿਆਦਾ ਪ੍ਰਭਾਵ ਹੈ, ਜਿਹੜੇ ਕਿ ਬੜੇ ਪੱਕੇ ਅਕਾਲੀ ਇਹ ਹਲਕੇ ਨੇ। ਲੇਕਿਨ ਜਿਹੜਾ ਸਾਡਾ ਪਠਾਨਕੋਟ ਹਲਕਾ ਵਾ, ਜੇ ਇਹਦੀ ਗੱਲ ਕਰੀਏ, ਇਹ ਵੀ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਲੋਕਾਂ ਦਾ ਇੰਨਾ ਸਹਿਯੋਗ ਮਿਲ ਰਿਹਾ ਔਰ ਸਾਰੇ ਭਾਈਚਾਰੇ ਦਾ, ਇਕੱਲਾ ਇੱਕ ਭਾਈਚਾਰਾ ਨਹੀਂ ਜਾਂ ਇੱਕ ਕਮਿਊਨਿਟੀ ਨਹੀਂ, ਜਿਸ ਵੀ ਬੰਦੇ ਨਾਲ ਗੱਲ ਕਰਦੇ ਆ, ਕਹਿੰਦੇ ਵੀ ਜਿੰਨੇ ਅਸੀਂ ਚਾਰਾਂ ਦੇ ਚਾਰ ਕੈਂਡੀਡੇਟਾਂ ਨੂੰ ਜੇ ਕੰਪੇਅਰ ਕਰਦੇ ਆ ਤੇ ਸਭ ਤੋਂ ਨਿਹਾਇਤ ਵਧੀਆ ਪੜ੍ਹਿਆ ਲਿਖਿਆ ਔਰ ਬਹੁਤ ਵਧੀਆ ਸੂਝਵਾਨ ਚਿਹਰਾ, ਜਿਹਨੂੰ ਇਹ ਕਹਿ ਸਕਦੇ ਕਿ ਜੀਨੀਅਸ ਬ੍ਰੇਨ ਹੈਗਾ, ਉਹ ਉਹ ਬੰਦਾ ਸਾਨੂੰ ਕੈਂਡੀਡੇਟ ਮਿਲਿਆ। ਔਰ ਸਾਨੂੰ ਇਹ ਲੱਗਦਾ ਕਿ ਸਾਡੇ ਪੂਰੇ ਹਲਕੇ ਦੀ ਜਿਹੜੀ ਆਵਾਜ਼ ਹੈ, ਜਿੱਦਾਂ ਕਿ ਉਹਨੇ ਬਹੁਤ ਅਹਿਮ ਮੁੱਦੇ ਜਿਹੜੇ ਆ ਉਹਨਾਂ ਨੇ ਸਪੈਸ਼ਲ ਪਿਨ ਆਊਟ ਕੀਤੇ ਨੇ, ਜਿਹੜੇ ਅੱਜ ਤੱਕ ਜਿਹੜੇ ਪੁਰਾਣੇ ਐਮਪੀ ਬਣੇ ਨੇ ਜਾਂ ਬਾਕੀਆਂ ਪਾਰਟੀਆਂ ਦੇ ਬਣੇ ਨੇ, ਕਿਸੇ ਵੀ ਉਸ ਐਮਪੀ ਨੇ ਕਿਸੇ ਵੀ ਉਸ ਮੁੱਦੇ ਨੂੰ ਨਹੀਂ ਛੇੜਿਆ। ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਸਾਡਾ ਬਾਰਡਰ ਰੇਂਜ ਤੇ ਇੰਡਸਟਰੀਅਲ ਏਰੀਆ ਦਾ। ਅੱਜ ਜਿੰਨੀ ਵੀ ਇੰਡਸਟਰੀ ਹੈ ਉਹ ਸਾਰੀ ਜਾਂ ਤੇ ਜਾ ਰਹੀ ਹੈ ਆਪਣਾ ਲਖਨਪੁਰ ਜੇ ਐਂਡ ਕੇ ਦੇ ਵਿੱਚ, ਕਿਉਂਕਿ ਉੱਥੇ ਬਾਰਡਰ ਹਲਕੇ ਦੀਆਂ ਫੈਸਿਲਿਟੀਆਂ ਨੇ, ਕੋਈ ਜੀਐਸਟੀ ਦੀ ਮਾਫੀ ਹੈ ਜਾਂ ਹੋਰ ਸਬਸਿਡੀਜ਼ ਨੇ, ਔਰ ਜਾਂ ਜਾ ਰਹੀ ਹੈ ਇੱਥੇ ਹਿਮਾਚਲ ਡਮਟਾਲ, ਜਦ ਕਿ ਪੰਜਾਬ ਪਠਾ- ਪੰਜਾਬ ਦਾ ਪਠਾਨਕੋਟ ਜਿਹੜਾ ਇਹ ਬਾਰਡਰ ਏਰੀਆ, ਇਹਨੂੰ ਫੈਸਿਲਿਟੀਆਂ ਕਿਉਂ ਨਹੀਂ ਮਿਲ ਰਹੀਆਂ? ਜਦ ਕਿ ਜਿਹੜਾ ਇੰਡਸਟਰੀਅਲ ਏਰੀਆ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਇਆ, ਲੇਕਿਨ ਉਹਦੇ ਬਾਅਦ ਜਦੋਂ ਸਰਕਾਰਾਂ ਬਦਲੀਆਂ, ਦੂਜੀਆਂ ਸਰਕਾਰਾਂ ਨੇ ਕਿਸੇ ਨੇ ਵੀ ਉਹ ਫੈਸਿਲਿਟੀਆਂ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਗਈ। ਔਰ ਜਿੰਨੀ ਵੀ ਪਠਾਨਕੋਟ ਦੀ ਇਹ ਡਿਵੈਲਪਮੈਂਟ ਦੀ ਗੱਲ ਕਰਦੇ ਆ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈ। ਚਾਹੇ ਅੱਜ ਡਿਸਟ੍ਰਿਕਟ ਬਣਿਆ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਦੇਣ। ਅੱਜ ਜਿੰਨੇ ਐਡੀਟੋਰੀਅਮ ਪਠਾਨਕੋਟ ਦੇ ਵਿੱਚ ਬਣੇ ਆ, ਉਹ ਸ- ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ। ਅੱਜ ਜਿੰਨੇ ਵੀ ਕੰਪਲੈਕਸ ਬਣਿਆ, ਜਿੰਨੇ ਵੀ ਸਾਰੇ ਡਿਪਾਰਟਮੈਂਟ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਇਕੱਠੇ ਕਲੱਬ ਕਰਕੇ ਜਿਹੜਾ ਡਿਸਟ੍ਰਿਕਟ ਕੰਪਲੈਕਸ ਬਣਿਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ। ਸਰਕਾਰੀ ਕਾਲਜ ਜਿਹੜਾ ਅ, ਗੁਰੂ ਨਾਨਕ ਕਾਲਜ ਆਇਆ ਉੱਥੇ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ। ਜਿਹਨੂੰ ਅਸੀਂ ਮਿੰਨੀ ਗੋਆ ਕਹਿ ਰਹੇ ਹਾਂ, ਜਿਹਨੂੰ ਅਸੀਂ ਸੈਮੀ ਟੂਰਿਸਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ। ਪਠਾਨਕੋਟ ਦੀ ਜਿੰਨੀ ਵੀ ਡਿਵੈਲਪਮੈਂਟ ਅੱਜ ਤੱਕ ਹੋਈ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਈ ਹੈ। ਔਰ ਮੈਂ ਇਹ ਇਕੱਲਾ ਮੈਂ ਨਹੀਂ, ਸਾਰਾ ਪਠਾਨਕੋਟ ਦਾ, ਬੇਸਿਕਲੀ ਪਠਾਨਕੋਟ ਦੇ ਜਿੰਨੇ ਵੀ ਲੋਕ ਨੇ, ਬੜੇ ਸੂਝਵਾਨ, ਪੜ੍ਹੇ ਲਿਖੇ ਔਰ ਇੰਟੈਲੈਕਚੁਅਲ ਲੋਕ ਨੇ।
ਇਹਨਾਂ ਲੋਕਾਂ ਦੀ ਇੱਕ ਖਾਸੀਅਤ ਹੈ, ਇਹ ਸਾਰੇ ਪੰਜਾਬ ਨਾਲੋਂ ਡਿਫਰੈਂਟ ਹੈ। ਨਾ ਤੇ ਇੱਥੇ ਕਦੀ ਕਿਸੇ ਦਾ ਕੋਈ ਝਗੜਾ ਵਾ, ਨਾ ਕੁਛ ਹੈ, ਸਾਰਾ ਭਾਈਚਾਰਕ ਏਕਤਾ ਨੂੰ ਅਹਿਮ ਰੱਖਦੇ ਨੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ, ਜਿਹੜੇ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਆ, ਉਹ ਵੀ ਭਾਈਚਾਰਕ ਏਕਤਾ ਨੂੰ ਨੰਬਰ ਇੱਕ ਤੇ ਲੈ ਕੇ ਚੱਲਦੇ, ਕਿਉਂਕਿ ਪੰਜਾਬ ਤਰੱਕੀ ਹੀ ਤਦ ਕਰ ਸਕਦਾ ਜਦੋਂ ਭਾਈਚਾਰਕ ਏਕਤਾ ਵਧੀਆ ਹੋਊਗੀ। ਔਰ ਇਸੇ ਸੋਚ ਤੇ ਸਰਦਾਰ ਆਪਣੇ ਸਾਡੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਦੀ ਸੋਚ ਆ, ਔਰ ਉਹ ਸੋਚ ਤੇ ਉਹ ਕੰਮ ਕਰਦੇ ਹੋਏ, ਕਿਉਂਕਿ ਇਹੋ ਜਿਹਾ ਬੰਦਾ ਇੱਕ ਆਇਆ ਜਿਹੜਾ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲ ਰਿਹਾ, ਔਰ ਮੈਂ ਚਾਹੁੰਦਾ ਕਿ ਉਹਨਾਂ ਦੀ ਜਿੱਤ ਬੜੇ ਪ੍ਰਭਾਵਸ਼ਾਲੀ ਤਰੀਕੇ ਨਾਲ ਹੋਏ।